ਤੁਸੀਂ ਇਕੱਠੇ ਹੋਏ ਹੋ, ਘਰ ਵਾਪਸੀ ਕੀਤੀ ਹੈ, ਤਾਂ ਕੀ ਲੱਗਦਾ ਇਸੇ ਤਰੀਕੇ ਨਾਲ ਨਹੁੰ ਮਾਸ ਦਾ ਰਿਸ਼ਤਾ ਵੀ ਦੁਬਾਰਾ ਜੁੜ ਸਕਦਾ?
ਬਿਲਕੁਲ ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਪਰ ਉਹਦੇ ਬਾਰੇ ਹਜੇ ਮੇਰਾ ਮੰਨਣਾ ਇਹ ਹੈ ਵੀ ਬੀਜੇਪੀ ਨੂੰ ਹੁਣ ਜਿਹੜਾ ਨਾ ਇਹ ਬੀਜੇਪੀ ਦੇ ਹੱਥ ਵਿੱਚ ਹੈ। ਮੈਂ ਨਹੀਂ ਕਹਿੰਦਾ ਵੀ ਸਾਰੇ ਮਸਲੇ ਹੱਲ ਹੋ ਸਕਦੇ ਨੇ, ਜੇ ਕੁਝ ਵੀ ਹੱਲ ਥੋੜ੍ਹੇ ਵੀ ਹੋ ਜਾਣ ਤਾਂ ਉਹਦੇ ਨਾਲ ਲੋਕਾਂ 'ਚ ਇੱਕ ਜਾਏਗਾ ਵੀ ਚਲੋ ਸੈਂਟਰ ਸਰਕਾਰ ਸਾਡੇ ਪ੍ਰਤੀ ਹਮਦਰਦ ਹੈ, ਸਾਡੇ ਪੰਜਾਬ ਦੇ ਸਿੱਖਾਂ ਦੇ ਮਸਲੇ ਹੱਲ ਕਰਨਾ ਚਾਹੁੰਦੀ ਹੈ। ਤੋ ਇਹ ਮੈਂ ਤਾਂ ਇਹ ਅਪੀਲ ਕਰੂੰਗਾ ਕੇਂਦਰ ਸਰਕਾਰ ਨੂੰ ਵੀ ਇਹਨਾਂ ਨੂੰ ਹੱਲ ਕਰੇ ਤਾਂ ਕਿ ਦੁਬਾਰੇ ਜਿਹੜਾ ਹੈ ਇਕੱਠੇ ਹੋ ਸਕਣ।
ਰਿਲੀਫ ਦਿੰਦੇ ਨੇ ਤਾਂ ਕੀ ਲੱਗਦਾ ਫਿਰ ਇਹ ਗੱਠਜੋੜ ਅੱਗੇ ਹੋ ਸਕਦਾ? ਤੁਹਾਨੂੰ ਕੀ ਲੱਗਦਾ ਕਿੰਨਾ ਕੁ ਇਹ ਗੱਠਜੋੜ ਤੁਹਾਡੇ ਵਾਸਤੇ, ਅਕਾਲੀ ਦਲ ਵਾਸਤੇ ਇਹ ਮਜ਼ਬੂਤੀ ਲੈ ਕੇ ਆਊਗਾ ਔਰ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਤਾਕਤ ਮਿਲੇ,
ਜੇ ਕਰਦੇ ਨੇ ਕਿਉਂ ਨਹੀਂ ਕਰਨਾ ਚਾਹੀਦਾ? ਜੇ ਸਾਡੇ ਲੋਕਾਂ ਦਾ ਭਲਾ ਹੁੰਦਾ, ਪੰਜਾਬ ਦਾ ਭਲਾ ਹੁੰਦਾ, ਫਿਰ ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅਸੀਂ ਸਾਨੂੰ ਸਮਾਂ ਜੇ ਸਾਨੂੰ ਤਾਂ ਫਿਰ ਤਾਂ ਅਕਾਲੀ ਦਲ ਕੁਰਬਾਨੀ ਵੀ ਕਰ ਸਕਦਾ ਕੁਛ ਨਾ ਕੁਛ, ਜਿਹੜੇ ਉਹਨਾਂ ਦੀ ਗੱਲਾਂ ਵੱਧ ਮੰਨ ਸਕਦਾ, ਪਰ ਗੱਲ ਹੈ ਵੀ
ਸੀਟਾਂ ਵੱਧ ਵੀ ਦੇ ਸਕਦਾ?
ਤਾਂ ਹੀ ਦੇਗਾ ਨਾ ਜੇ ਕੁਛ ਕਰਨਗੇ। ਹੁਣ ਹਾਲਾਤ ਐਸੇ ਨੇ ਵੀ ਬੀਜੇਪੀ ਨੂੰ ਸਮਝਣਾ ਚਾਹੀਦਾ ਜੇ ਪੰਜਾਬ ਵਿੱਚ ਜੇ ਉਹ ਕੁਛ ਪੈਰ ਜਮਾਉਣਾ ਚਾਹੁੰਦੇ ਤਾਂ ਪੰਜਾਬ ਨੂੰ ਕੁਛ ਨਾ ਕੁਛ ਰਿਲੀਫ ਦੇਣੀ ਚਾਹੀਦੀ।
ਜੇ ਆਪਾਂ ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ ਦੀ ਢੀਂਡਸਾ ਸਾਹਿਬ ਦੀ ਗੱਲ ਕਰੀਏ ਜਿਹੜੀ ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਹੋਈ ਸੀ, ਤਾਂ ਉਹਦੇ ਵਿੱਚ ਹੀ ਢੀਂਡਸਾ ਸਾਹਿਬ ਦਾ ਬਿਆਨ ਸੀਗਾ ਕਿ ਮੈਂ ਜਿਉਂਦੇ ਜੀ ਕਦੀ ਵੀ ਅਕਾਲੀ ਦਲ 'ਚ ਵਾਪਸ ਨਹੀਂ ਜਾ ਸਕਦਾ।
ਸਾਡੀ ਪਾਰਟੀ ਦੇ 80% ਤੋਂ ਉੱਤੇ ਵਰਕਰਾਂ ਦੀ ਇਹ ਰਾਏ ਸੀ, ਸਾਡੇ ਬਾਹਰ NRI ਭਰਾ ਬੈਠੇ ਨੇ ਉਹਨਾਂ ਦੀ ਇਹ ਰਾਏ ਸੀ।
ਕਿਸਾਨਾਂ ਦਾ ਤਾਂ ਬੀਜੇਪੀ ਦੇ ਅਗੇਂਸਟ ਹੈ, ਇਹੋ ਜਿਹੇ ਮਾਹੌਲ ਦੇ ਵਿੱਚ ਸੀਟ ਲੜਨੀ ਕੱਢਣੀ ਤੁਹਾਡੇ ਵਾਸਤੇ
ਅਸੀਂ ਤਾਂ ਜਦ ਉਦੋਂ ਵੀ ਪਿਛਲੀ ਚੋਣਾਂ ਵੀ ਲੜੇ ਹਾਂ, ਤਕੜੇ ਹੋ ਕੇ ਲੜੇ ਹਾਂ, ਚਾਹੇ ਜਥੇਬੰਦੀਆਂ ਨੇ ਸਾਡਾ ਵਿਰੋਧ ਕੀਤਾ ਪਰ ਅਸੀਂ ਤਾਂ ਤਕੜੇ ਹੋ ਕੇ ਲੜੇ ਹਾਂ।
ਪੰਥਕ ਮੁੱਦਿਆਂ ਤੇ ਸਿਧਾਂਤਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੋਂ ਸਾਲ 2018 ਦੇ ਵਿੱਚ ਢੀਂਡਸਾ ਪਰਿਵਾਰ ਵੱਖ ਹੁੰਦਾ ਹੈ, ਤਾਂ ਲਗਭਗ 6-7 ਸਾਲਾਂ ਬਾਅਦ ਹੁਣ ਘਰ ਵਾਪਸੀ ਹੋਈ ਹੈ। ਢੀਂਡਸਾ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲਾ ਲਿੱਤਾ ਹੈ। ਸਾਡੇ ਨਾਲ ਪਰਮਿੰਦਰ ਢੀਂਡਸਾ ਹੋਣੀ ਹੈ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਕੀ ਪੰਥਕ ਮੁੱਦੇ, ਕੀ ਸਿਧਾਂਤ ਸਾਰੇ ਹੱਲ ਹੋ ਗਏ ਨੇ? ਕੀ ਉਹ ਸਾਰੀਆਂ ਚੀਜ਼ਾਂ ਹੱਲ ਹੋ ਗਈਆਂ?
ਸਾਰੀਆਂ ਗੱਲਾਂ ਨਹੀਂ ਹੱਲ ਹੋਈਆਂ, ਨਾ ਹੀ ਕਦੇ ਸਾਰੀਆਂ ਗੱਲਾਂ ਹੱਲ ਹੁੰਦੀਆਂ ਹੁੰਦੀਆਂ। ਪਾਰਟੀਆਂ 'ਚ ਮਤਭੇਦ ਹੁੰਦੇ ਹੈ ਤੇ ਉਹਨਾਂ ਨੂੰ ਹੱਲ ਵੀ ਕੀਤਾ ਜਾਂਦਾ ਹੈ, ਕਈ ਰਹਿ ਵੀ ਜਾਂਦੇ ਹੈ। ਸੋ ਇਹ ਜੋ ਹੈ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ ਕਿ ਅੱਜ ਜੋ ਪੰਜਾਬ ਦੇ ਅਜੋਕੇ ਹਾਲਾਤ ਨੇ ਬੜੇ ਚਿੰਤਾਜਨਕ ਬਣੇ ਹੋਏ ਨੇ। ਸੋ ਜੇ ਇਹਨਾਂ ਹਾਲਾਤਾਂ ਦੇ ਵਿੱਚ ਕੋਈ ਪੰਜਾਬ ਦੀ ਲੜਾਈ ਲੜ ਸਕਦਾ ਹੈ ਜਾਂ ਪੰਜਾਬ ਲਈ ਕੁਝ ਕਰ ਸਕਦਾ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਸਾਡੀ ਇੱਕੋ ਇੱਕ ਰੀਜਨਲ ਪਾਰਟੀ ਹੈ। ਸੋ ਉਹਦੀ ਮਜ਼ਬੂਤੀ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਆਪਦੇ ਮਤਭੇਦ ਘਟਾਉਣ ਦਾ ਅਸੀਂ ਯਤਨ ਕੀਤਾ ਅਤੇ ਤੁਹਾਨੂੰ ਪਤਾ ਹੋਣਾ ਢੀਂਡਸਾ ਸਾਹਿਬ ਨੇ ਪਿੱਛੇ ਜੇ ਨਵੰਬਰ ਦੇ ਮਹੀਨੇ 'ਚ ਜਿਹੜਾ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਥੇ ਗਏ ਸੀ। ਉੱਥੇ ਉਹਨਾਂ ਨੇ ਪ੍ਰੈਸ ਨੇ ਪੁੱਛਿਆ ਸੀ ਵੀ ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ? ਉਹ ਕਹਿੰਦੇ ਵੀ ਕੋਈ ਸੁਖਬੀਰ ਸਿੰਘ ਬਾਦਲ ਨਾ ਤਾਂ ਮਾਫੀ ਮੰਗਣ ਨੂੰ ਤਿਆਰ ਨੇ, ਨਾ ਹੀ ਜਿਹੜਾ ਹੈ ਪ੍ਰਧਾਨਗੀ ਛੱਡਣ ਨੂੰ ਤਿਆਰ ਨੇ, ਵੀ ਕੋਈ ਕਿਸੇ ਗੱਲ ਤੇ ਤਾਂ ਆਉਣ। ਸੋ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਹੈ 14 ਦਸੰਬਰ ਨੂੰ ਮਾਫੀ ਮੰਗੀ।
ਹਾਲਾਂਕਿ ਢੀਂਡਸਾ ਸਾਹਿਬ ਕਹਿੰਦੇ ਸਿਆਸਤ ਦੇ ਵਿੱਚ ਕੁਝ ਫਿਕਸ ਨਹੀਂ ਹੁੰਦਾ। ਜਿਹੜਾ ਤੁਸੀਂ ਜ਼ਿਕਰ ਗੁਰੂ ਘਰ ਦਾ ਕਰ ਰਹੇ ਹੋ, ਜਿੱਥੇ ਪ੍ਰੈਸ ਨੇ ਪੁੱਛਿਆ, ਜੇ ਆਪਾਂ ਸਭ ਤੋਂ ਪਹਿਲੀ ਪ੍ਰੈਸ ਕਾਨਫਰੰਸ ਦੀ ਢੀਂਡਸਾ ਸਾਹਿਬ ਦੀ ਗੱਲ ਕਰੀਏ ਜਿਹੜੀ ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਹੋਈ ਸੀ, ਤਾਂ ਉਹਦੇ ਵਿੱਚ ਹੀ ਢੀਂਡਸਾ ਸਾਹਿਬ ਦਾ ਬਿਆਨ ਸੀਗਾ ਕਿ ਮੈਂ ਜਿਉਂਦੇ ਜੀ ਕਦੀ ਵੀ ਅਕਾਲੀ ਦਲ 'ਚ ਵਾਪਸ ਨਹੀਂ ਜਾ ਸਕਦਾ। ਹਾਲਾਂਕਿ ਸਿਆਸਤ ਹੈ, ਉੱਪਰ ਨੀਚੇ ਚੀਜ਼ਾਂ ਹੁੰਦੀਆਂ ਰਹਿੰਦੀਆਂ, ਕੋਈ ਫਿਕਸ ਨਹੀਂ ਹੁੰਦਾ, ਪਰ ਅਜਿਹੀ ਕਿਹੜੀ ਚੀਜ਼ ਸੀ ਕਿ ਢੀਂਡਸਾ ਸਾਹਿਬ ਨੂੰ ਲੱਗੀ ਕਿ ਹੁਣ ਆਪਾਂ ਨੂੰ ਘਰ ਵਾਪਸੀ ਕਰ ਲੈਣੀ ਚਾਹੀਦੀ?
ਦੇਖੋ, ਇੱਕ ਤਾਂ ਜਦ ਉਹਨਾਂ ਨੇ ਇਹ ਮਹਿਸੂਸ ਹੋਇਆ ਵੀ ਦਿਲੋਂ ਮਾਫੀ ਮੰਗੀ ਹੈ, ਆਪਣੀ ਜੋ ਗਲਤੀਆਂ ਕਮੀਆਂ ਉਹਨਾਂ ਦਾ ਉਹ ਮਹਿਸੂਸ ਕੀਤਾ ਹੈਗਾ ਵੀ ਸਾਡੇ ਕੋਲ ਰਹੀਆਂ, ਚਲੋ ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ। ਦੂਜੀ ਗੱਲ ਇਹ ਸੀਗੀ ਵੀ ਪੰਜਾਬ ਨੂੰ ਤੁਸੀਂ ਆਪ ਸਾਰਾ ਦੇਖ ਰਹੇ ਹੋ, ਪੰਜਾਬ ਦੇ ਵਿੱਚ ਜੋ ਮੌਜੂਦਾ ਹਾਲਾਤ ਨੇ ਉਹਨਾਂ ਨੂੰ ਜਿਹੜਾ ਹੈ ਮੁੱਖ ਰੱਖ ਕੇ ਜੇ ਕੋਈ ਲੜਾਈ ਲੜ ਸਕਦਾ, ਅਕਾਲੀ ਦਲ ਹੀ ਲੜ ਸਕਦਾ। ਅਕਾਲੀ ਦਲ ਤਾਂ ਲੜੂਗਾ ਜੇ ਮਜ਼ਬੂਤ ਹੋਊਗਾ। ਸੋ ਇੱਕ ਸਾਡਾ ਇਕੱਠੇ ਹੋਣਾ ਉਹਨੂੰ ਮਜ਼ਬੂਤ ਕਰਨ ਵੱਲ ਇੱਕ ਕਦਮ ਹੈ ਤੇ ਉਸੇ ਕਰਕੇ ਜੋ ਮੌਜੂਦਾ ਹਾਲਾਤ ਨੇ ਉਹਨਾਂ ਨੂੰ ਜਿਹੜਾ ਮੁੱਖ ਰੱਖ ਕੇ ਫੈਸਲਾ ਲਿਆ ਵੀ ਅਸੀਂ ਜਿਹੜਾ ਹੈ ਆਖਰ ਤੌਰ ਤੇ ਢੀਂਡਸਾ ਸਾਹਿਬ ਦਾ ਸਾਰਾ ਜੀਵਨ ਸ਼੍ਰੋਮਣੀ ਅਕਾਲੀ ਦਲ, ਉਸ ਅਕਾਲੀ ਦਲ ਦੇ ਸਿਧਾਂਤਾਂ ਨਾਲ ਹੀ ਜੁੜੇ ਰਹੇ ਆ, ਸੋ ਉਸੇ ਕਰਕੇ ਉਹਨਾਂ ਨੇ ਇਹ ਜਿਹੜਾ ਹੈ ਫੈਸਲਾ ਕੀਤਾ।
ਹਾਲਾਂਕਿ ਢੀਂਡਸਾ ਸਾਹਿਬ ਪਹਿਲਾਂ ਜਦੋਂ ਪਾਰਟੀ ਛੱਡਣੀ ਵੀ ਸੀ ਉਦੋਂ ਬਹੁਤ ਵੋਕਲ ਸੀਗੇ, ਤੁਸੀਂ ਫਿਰ ਵੀ ਉਦੋਂ ਨਹੀਂ ਉਸ ਤਰੀਕੇ ਨਾਲ ਬੋਲਦੇ ਹੁੰਦੇ ਸੀ, ਪਰ ਐਟ ਲਾਸਟ ਤੁਸੀਂ ਇਹੀ ਗੱਲ ਕਹੀ ਕਿ ਮੈਨੂੰ ਪਿਤਾ ਨਾਲ ਹੀ ਜਾਣਾ ਪੈਣਾ, ਮੈਨੂੰ ਪਰਿਵਾਰ ਦੇ ਨਾਲ ਹੀ ਜਾਣਾ ਪੈਣਾ, ਔਰ ਤੁਸੀਂ ਉਦੋਂ ਫੈਸਲਾ ਲੈਂਦੇ ਹੋ। ਔਰ ਹੁਣ ਵੀ ਇਹੀ ਜ਼ਿਕਰ ਹੋ ਰਿਹਾ ਹੈ ਕਿ ਤੁਹਾਡੇ ਵੱਲੋਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਕਿ ਆਪਾਂ ਨੂੰ ਵਾਪਸ ਫਿਰ ਇਕੱਠੇ ਹੋਣਾ ਚਾਹੀਦਾ ਹੈ, ਤੁਹਾਡੇ ਵੱਲੋਂ ਇਹ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਸੀ ਉਹ ਕੀਤੀਆਂ ਜਾ ਰਹੀਆਂ।
ਦੇਖੋ, ਮੈਂ ਕੋਈ ਸਿਰਫ ਮੇਰੇ ਵੱਲੋਂ ਨਹੀਂ, ਮੈਂ ਗੱਲ ਤੁਹਾਨੂੰ ਸਪਸ਼ਟ ਦੱਸਦਾ, ਸਾਡੀ ਪਾਰਟੀ ਦੇ 80% ਤੋਂ ਉੱਤੇ ਵਰਕਰਾਂ ਦੀ ਇਹ ਰਾਏ ਸੀ, ਸਾਡੇ ਬਾਹਰ NRI ਭਰਾ ਬੈਠੇ ਨੇ ਉਹਨਾਂ ਦੀ ਇਹ ਰਾਏ ਸੀ ਵੀ ਤੁਸੀਂ ਜਿਹੜਾ ਹੈ ਪਾਰਟੀ ਨੂੰ ਇਕੱਠੇ ਕਰੋ ਤੇ ਜਿਹੜੇ ਮਤਭੇਦ ਅਸੀਂ ਜਿਵੇਂ ਤੁਹਾਨੂੰ ਕਿਹਾ ਮਤਭੇਦ ਅੱਗੇ ਵੀ ਪਾਰਟੀਆਂ 'ਚ ਹੁੰਦੇ ਰਹਿਣਗੇ, ਇਹ ਕੋਈ ਗੱਲ ਨਹੀਂ ਹੈ, ਪਰ ਉਹਨਾਂ ਨੂੰ ਜਿਹੜਾ ਹੈ ਕਈ ਵਾਰ ਤੁਹਾਨੂੰ ਜਿਹੜਾ ਹੈ ਪਾਰਟੀ ਦੇ ਹਿੱਤਾਂ ਨੂੰ ਮੂਹਰੇ ਰੱਖ ਕੇ ਫੈਸਲੇ ਕਰਨੇ ਪੈਂਦੇ ਨੇ। ਸੋ ਉਹ ਚੀਜ਼ ਨੂੰ ਅਸੀਂ ਲੈ ਕੇ ਚੱਲੇ ਹਾਂ।
ਤੁਹਾਡਾ ਤਾਂ ਸਿਧਾਂਤਾਂ ਦੇ ਉੱਤੇ, ਪੰਥਕ ਮੁੱਦਿਆਂ ਦੇ ਉੱਤੇ ਤੋੜ ਵਿਛੋੜਾ ਹੁੰਦਾ, ਪਰ ਕਿਸਾਨੀ ਅੰਦੋਲਨ ਜਦੋਂ ਸ਼ੁਰੂ ਹੁੰਦਾ ਤਾਂ ਉਦੋਂ ਭਾਜਪਾ ਤੇ ਅਕਾਲੀ ਦਲ ਦਾ ਜੋ ਗੱਠਜੋੜ ਹੁੰਦਾ ਉਹ ਟੁੱਟ ਜਾਂਦਾ ਹੈ। ਹਾਲਾਂਕਿ ਹੁਣ ਇੱਕ ਵਾਰ ਫੇਰ ਤੋਂ ਚਰਚਾ ਚੱਲ ਰਹੀ ਸੀ, ਚੀਜ਼ਾਂ ਵੀ ਸਾਰੀਆਂ ਤੈਅ ਹੋ ਗਈਆਂ ਸੀ, ਸੀਟ ਸ਼ੇਅਰਿੰਗ ਨੂੰ ਲੈ ਕੇ ਵੀ ਆਲਮੋਸਟ ਸਭ ਕੁਝ ਡਨ ਹੋ ਗਿਆ ਸੀ, ਕਿਸਾਨੀ ਅੰਦੋਲਨ ਦੁਬਾਰਾ ਆ ਗਿਆ ਹੈ, ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਹੋ ਚੁੱਕਿਆ ਹੈ, ਕਿਸਾਨ ਸ਼ੰਭੂ ਖਨੌਰੀ ਬਾਰਡਰ ਬੈਠੇ ਹੋਏ ਨੇ। ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਕਿਉਂਕਿ ਅਲਾਇੰਸ ਪਾਰਟਨਰ ਹੋ ਬੀਜੇਪੀ ਦੇ, ਹਾਲਾਂਕਿ ਹੁਣ ਤੁਸੀਂ ਮਰਜ ਕਰ ਲਿਓ, ਤੁਸੀਂ ਇਸ ਸਿਨੈਰੀਓ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਮੰਨਦਾ ਵੀ ਅੱਜ ਬੀਜੇਪੀ ਨੂੰ ਕਿਸਾਨਾਂ ਦੇ ਮਸਲੇ, ਸਾਡੇ ਜੋ ਪੰਥਕ ਮਸਲੇ, ਉਹਨਾਂ ਦੇ ਉੱਤੇ ਸੁਹਿਰਦਤਾ ਦਿਖਾ ਕੇ ਉਹਨਾਂ ਨੂੰ ਰਿਜ਼ੋਲਵ ਕਰਨ ਲਈ ਜਿਹੜਾ ਹੈ ਬੜੇ ਸੀਰੀਅਸ ਤਰੀਕੇ ਦੇ ਨਾਲ ਕਦਮ ਚੱਕਣੇ ਚਾਹੀਦੇ ਨੇ। ਮੈਂ ਨਹੀਂ ਕਹਿੰਦਾ ਵੀ ਸਾਰੇ ਮਸਲੇ ਹੱਲ ਹੋ ਸਕਦੇ ਨੇ, ਜੇ ਕੁਝ ਵੀ ਹੱਲ ਥੋੜ੍ਹੇ ਵੀ ਹੋ ਜਾਣ ਤਾਂ ਉਹਦੇ ਨਾਲ ਲੋਕਾਂ 'ਚ ਇੱਕ ਜਾਏਗਾ ਵੀ ਚਲੋ ਸੈਂਟਰ ਸਰਕਾਰ ਸਾਡੇ ਪ੍ਰਤੀ ਹਮਦਰਦ ਹੈ, ਸਾਡੇ ਪੰਜਾਬ ਦੇ ਸਿੱਖਾਂ ਦੇ ਮਸਲੇ ਹੱਲ ਕਰਨਾ ਚਾਹੁੰਦੀ ਹੈ। ਤੋ ਇਹ ਮੈਂ ਤਾਂ ਇਹ ਅਪੀਲ ਕਰੂੰਗਾ ਕੇਂਦਰ ਸਰਕਾਰ ਨੂੰ ਵੀ ਇਹਨਾਂ ਨੂੰ ਹੱਲ ਕਰੇ ਤਾਂ ਕਿ ਦੁਬਾਰੇ ਜਿਹੜਾ ਹੈ ਇਕੱਠੇ ਹੋ ਸਕਣ। ਨਹੀਂ ਜਿਹੜਾ ਹੈ ਜੇ ਉਹ ਪੰਜਾਬ ਦੀ ਗੱਲ ਸੁਣਨ ਨੂੰ ਜੇ ਨਾ ਤਿਆਰ ਹੋਣ ਤੇ ਫਿਰ ਅਕਾਲੀ ਦਲ ਵੀ ਕੀ ਕਰ ਸਕਦਾ?
ਤੁਸੀਂ ਕਿਹਾ ਕਿ ਜਿਵੇਂ ਤੁਸੀਂ ਇਕੱਠੇ ਹੋਏ ਹੋ, ਘਰ ਵਾਪਸੀ ਕੀਤੀ ਹੈ, ਤਾਂ ਕੀ ਲੱਗਦਾ ਇਸੇ ਤਰੀਕੇ ਨਾਲ ਨਹੁੰ ਮਾਸ ਦਾ ਰਿਸ਼ਤਾ ਵੀ ਦੁਬਾਰਾ ਜੁੜ ਸਕਦਾ ਹੈ?
ਦੇਖੋ, ਬਿਲਕੁਲ ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਪਰ ਉਹਦੇ ਬਾਰੇ ਹਜੇ ਮੇਰਾ ਮੰਨਣਾ ਇਹ ਹੈ ਵੀ ਬੀਜੇਪੀ ਨੂੰ ਹੁਣ ਜਿਹੜਾ ਨਾ ਇਹ ਬੀਜੇਪੀ ਦੇ ਹੱਥ ਵਿੱਚ ਹੈ, ਕਿਉਂਕਿ ਜੇ ਉਹ ਕੁਝ ਕਰਨਗੇ ਪੰਜਾਬ ਦਾ ਤਾਂ ਜਿਹੜਾ ਹੈ ਇੱਕ ਸੌਖਾ ਹੋਏਗਾ।
ਬੀਜੇਪੀ ਕਿਉਂਕਿ ਇਹ ਵੀ ਬਹੁਤ ਵਾਰ ਕਹਿੰਦੀ ਹੁਣ ਨਜ਼ਰ ਆਈ, ਕਹਿੰਦੇ ਹੁਣ ਅਸੀਂ ਛੋਟਾ ਭਰਾ ਨਹੀਂ ਵੱਡਾ ਭਰਾ ਬਣ ਕੇ ਗੱਲ ਕਰਨੀ ਹੈ। ਸੀਟ ਸ਼ੇਅਰਿੰਗ ਦੇ ਉੱਤੇ ਵੀ ਇਹੀ ਗੱਲਾਂ ਹੋ ਰਹੀਆਂ ਸੀ, ਤਾਂ ਕਹਿੰਦੇ ਪਹਿਲਾਂ ਤਾਂ ਅਸੀਂ ਘੱਟ ਸੀਟਾਂ ਲੜਦੇ ਰਹੇ, ਹੁਣ ਅਸੀਂ ਵੱਧ ਸੀਟਾਂ ਵੀ ਲੜਨੀਆਂ ਨੇ, ਪੂਰੀਆਂ ਸੀਟਾਂ ਦੇ ਉੱਤੇ ਵੀ ਆਵਾਂਗੇ।
ਦੇਖੋ, ਗੱਲ ਵੱਡੇ ਛੋਟੇ ਭਰਾ ਦੀ ਨਹੀਂ ਹੈ, ਗੱਲ ਹੈ ਵੀ ਪਾਰਟੀਆਂ ਉਦੋਂ ਤੱਕ ਕੁਝ ਨਹੀਂ ਜਦ ਤੱਕ ਪੰਜਾਬ ਆਪਦੇ ਜੋ ਜਿਨ੍ਹਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ ਉਹਨਾਂ ਵਾਸਤੇ ਅਸੀਂ ਕੁਝ ਨਹੀਂ ਕਰਦੇ। ਏਜੰਡਾ, ਸਾਡੇ ਏਜੰਡੇ ਕੀ ਹੁੰਦੇ ਨੇ? ਏਜੰਡੇ ਤਾਂ ਲੋਕਾਂ ਦੇ ਹੀ ਨੇ ਨਾ ਜੁੜੇ ਹੋਏ। ਜੇ ਅਸੀਂ ਉਹ ਏਜੰਡਿਆਂ 'ਤੇ ਹੀ ਨਹੀਂ ਕੰਮ ਕਰ ਸਕਦੇ ਫਿਰ ਸਾਨੂੰ ਇਕੱਠੇ ਹੋਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸੋ ਇਸ ਲਈ ਮੈਂ ਸਮਝਦਾ ਵੀ ਹੁਣ ਹਾਲਾਤ ਐਸੇ ਨੇ ਵੀ ਬੀਜੇਪੀ ਨੂੰ ਸਮਝਣਾ ਚਾਹੀਦਾ ਜੇ ਪੰਜਾਬ ਵਿੱਚ ਜੇ ਉਹ ਕੁਛ ਪੈਰ ਜਮਾਉਣਾ ਚਾਹੁੰਦੇ ਤਾਂ ਪੰਜਾਬ ਨੂੰ ਕੁਛ ਨਾ ਕੁਛ ਰਿਲੀਫ ਦੇਣੀ ਚਾਹੀਦੀ ਉਹਨਾਂ ਨੂੰ।
ਰਿਲੀਫ ਦਿੰਦੇ ਨੇ ਤਾਂ ਕੀ ਲੱਗਦਾ ਫਿਰ ਇਹ ਗੱਠਜੋੜ ਅੱਗੇ ਹੋ ਸਕਦਾ? ਤੁਹਾਨੂੰ ਕੀ ਲੱਗਦਾ ਕਿੰਨਾ ਕੁ ਇਹ ਗੱਠਜੋੜ ਤੁਹਾਡੇ ਵਾਸਤੇ, ਅਕਾਲੀ ਦਲ ਵਾਸਤੇ ਇਹ ਮਜ਼ਬੂਤੀ ਲੈ ਕੇ ਆਊਗਾ, ਔਰ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਤਾਕਤ ਮਿਲੂਗੀ?
ਦੇਖੋ, ਜੇ ਕਰਦੇ ਨੇ ਕਿਉਂ ਨਹੀਂ ਕਰਨਾ ਚਾਹੀਦਾ? ਜੇ ਸਾਡੇ ਲੋਕਾਂ ਦਾ ਭਲਾ ਹੁੰਦਾ, ਪੰਜਾਬ ਦਾ ਭਲਾ ਹੁੰਦਾ, ਫਿਰ ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅਸੀਂ ਸਾਨੂੰ ਸਮਾਂ ਜੇ ਸਾਨੂੰ ਤਾਂ ਫਿਰ ਤਾਂ ਅਕਾਲੀ ਦਲ ਕੁਰਬਾਨੀ ਵੀ ਕਰ ਸਕਦਾ ਕੁਛ ਨਾ ਕੁਛ, ਜਿਹੜੇ ਉਹਨਾਂ ਦੀ ਗੱਲਾਂ ਵੱਧ ਮੰਨ ਸਕਦਾ, ਪਰ ਗੱਲ ਹੈ ਵੀ
ਸੀਟਾਂ ਵੱਧ ਵੀ ਦੇ ਸਕਦਾ।
ਤਾਂ ਹੀ ਦੇਗਾ ਨਾ ਜੇ ਕੁਛ ਕਰਨਗੇ। ਗੱਲ ਇਹ ਹੈ ਵੀ ਉਹਨਾਂ ਨੂੰ ਦੋਨੇ ਸੋ ਕਈ ਚੀਜ਼ਾਂ ਹੁੰਦੀਆਂ, ਬਾਕੀ ਬੈਠ ਕੇ
ਸੀਟ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਕਿਸਾਨੀ ਸੀਟ ਮੰਨੀ ਜਾਂਦੀ ਹੈ, ਕਿਸਾਨਾਂ ਦਾ ਗੜ੍ਹ ਹੈ, ਉਗਰਾਹਾਂ ਜਥੇਬੰਦੀ ਉੱਤੇ ਸਭ ਤੋਂ ਵੱਡੀ ਜਥੇਬੰਦੀ ਹੈ। ਤੁਸੀਂ ਤਿਆਰੀ ਵੀ ਹੁਣ ਕਰ ਰਹੇ ਹੋ ਲੋਕ ਸਭਾ ਦੀ, ਤਾਂ ਕਿਵੇਂ ਵੇਖ ਰਹੇ ਹੋ ਇਸ ਵੇਲੇ ਸਿਨੈਰੀਓ, ਕਿਉਂਕਿ ਕਿਸਾਨਾਂ ਦਾ ਤਾਂ ਬੀਜੇਪੀ ਦੇ ਅਗੇਂਸਟ ਹੈ, ਇਹੋ ਜਿਹੇ ਮਾਹੌਲ ਦੇ ਵਿੱਚ ਸੀਟ ਲੜਨੀ ਕੱਢਣੀ ਤੁਹਾਡੇ ਵਾਸਤੇ ਸੌਖੀ ਰਹੂਗੀ?
ਗੱਲ ਸੀਟ ਲੜਨੀ, ਸਮਝੌਤੇ ਦੀਆਂ ਗੱਲਾਂ ਤਾਂ ਬਾਅਦ ਦੀਆਂ ਨੇ। ਤੁਹਾਨੂੰ ਅੱਜ ਇਹੀ ਗੱਲ ਸੁਖਬੀਰ ਸਿੰਘ ਬਾਦਲ ਤੋਂ ਪੁੱਛੀ, ਉਹਨਾਂ ਨੇ ਕਿਹਾ ਵੀ ਸਾਨੂੰ ਹਜੇ ਕੋਈ ਇਸ਼ੂ ਹੀ ਨਹੀਂ ਹੈ ਸਮਝੌਤੇ ਵਾਲਾ, ਵੀ ਸਾਡੀ ਕੋਈ ਜਦ ਹੋਊਗਾ ਤੁਹਾਨੂੰ ਦੱਸਾਂਗੇ, ਸਾਡੀ ਤਾਂ ਹਜੇ ਕੋਈ ਚਰਚਾ ਹੀ ਨਹੀਂ ਚੱਲ ਰਹੀ।
ਕੋਈ ਨਾ ਵੀ ਨਹੀਂ ਕੀਤੀ ਨਾ ਉਹਨਾਂ ਨੇ, ਉਹਨਾਂ ਨੇ ਕਿਹਾ ਕੋਈ ਨਹੀਂ ਸਾਡੇ ਤੇ ਛੱਡ ਦਿਓ।
ਹਾਂ, ਦੇਖੋ, ਉਹ ਤਾਂ ਅਲਟੀਮੇਟਲੀ ਇਹੀ ਹੁੰਦਾ, ਜਿੰਨਾ ਚਿਰ ਕੋਈ ਫੈਸਲਾ ਨਾ ਹੋਵੇ ਨਾ ਤੁਸੀਂ ਹਾਂ ਕਹਿ ਸਕਦੇ ਹੋ ਨਾ ਨਾ ਕਹਿ ਸਕਦੇ ਹੋ। ਗੱਲ ਹੈ ਵੀ, ਪਰ ਗੱਲ ਇਹ ਹੈਗੀ ਹੈ ਵੀ ਜਿਵੇਂ ਤੁਸੀਂ ਹਾਲਾਤਾਂ ਬਾਰੇ ਗੱਲ, ਅਸੀਂ ਤਾਂ ਜਦ ਉਦੋਂ ਵੀ ਪਿਛਲੀ ਚੋਣਾਂ ਵੀ ਲੜੇ ਆ, ਤਕੜੇ ਹੋ ਕੇ ਲੜੇ ਆ, ਚਾਹੇ ਜਥੇਬੰਦੀਆਂ ਨੇ ਸਾਡਾ ਵਿਰੋਧ ਕੀਤਾ, ਪਰ ਅਸੀਂ ਤਾਂ ਤਕੜੇ ਹੋ ਕੇ ਲੜੇ ਆ। ਗੱਲ ਇਹ ਵੀ ਅਸੀਂ ਜ਼ਰੂਰ ਉਹਨਾਂ ਦੇ ਮਸਲਿਆਂ ਪ੍ਰਤੀ ਸੁਹਿਰਦ ਹਾਂ, ਕੱਲ੍ਹ ਨੂੰ ਉਹ ਸਾਡੇ ਪ੍ਰਤੀ ਕੀ ਭਾਵਨਾ ਰੱਖਦੇ, ਉਹ ਉਹਨਾਂ ਦੇ ਪਾਰਟੀਆਂ ਦਾ ਫੈਸਲਾ ਕਰਨਾ।
ਸੰਗਰੂਰ ਦੀ ਕਿੰਨੀ ਕੁ ਤਿਆਰੀ ਹੈ?
ਹਜੇ ਕੋਈ ਦੇਖੋ ਕੋਈ ਤਿਆਰੀ ਨਹੀਂ।
ਤੁਹਾਡੇ ਵਰਕਰ ਦਾ ਤਿਆਰੀ ਕਰੀ ਬੈਠੇ ਨੇ, ਉਹ ਤਾਂ ਕਹਿੰਦੇ ਨੇ ਕਿ ਤੁਹਾਨੂੰ ਐਮਪੀ ਬਣਾਉਣਾ ਹੈ।
ਮੈਂ ਤਾਂ ਪਿਛਲੀ ਵਾਰ ਵੀ ਤੁਹਾਨੂੰ ਦੱਸਦਾ, ਮੈਂ ਪਿਛਲੀ ਵਾਰੀ ਵੀ ਨਹੀਂ ਸੀ ਚਾਹਵਾਨ, ਪਾਰਟੀ ਨੇ ਫੈਸਲਾ ਕੀਤਾ ਸੀ ਤੁਸੀਂ ਲੜੋ। ਮੈਂ ਉਹਨੂੰ ਕਿਹਾ ਸੀ ਮੈਂ ਤਾਂ ਐਮਐਲਏ, ਮੈਨੂੰ ਤੁਸੀਂ ਕਿਸੇ ਹੋਰ ਨੂੰ ਲੜਾ ਦਿਓ। ਕਹਿੰਦੇ ਨਹੀਂ, ਤੁਹਾਨੂੰ ਚੋਣ ਲੜਨੀ ਪੈਣੀ ਹੈ। ਪਾਰਟੀ ਨੇ ਫੈਸਲਾ ਕੀਤਾ ਤੇ ਮੈਂ ਜਿਹੜਾ ਚੋਣ ਲੜਿਆ। ਤੇ ਹੁਣ ਵੀ ਪਾਰਟੀ ਨੇ ਫੈਸਲਾ ਕਰਨਾ, ਜੋ ਪਾਰਟੀ ਫੈਸਲਾ ਕਰੇਗੀ ਉਹ ਤੇ
ਧੰਨਵਾਦ ਢੀਂਡਸਾ ਸਾਹਿਬ। ਤਾਂ ਪਰਮਿੰਦਰ ਸਿੰਘ ਢੀਂਡਸਾ ਗੱਲ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਿਨੈਰੀਓ ਬਣ ਰਿਹਾ, ਜਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਬਣ ਰਹੇ ਨੇ, ਤਾਂ ਜੇ ਬੀਜੇਪੀ ਸਾਡੇ ਵੱਲ ਸੁਹਿਰਦ ਹੁੰਦੀ ਹੈ ਤਾਂ ਕਹਿੰਦੇ ਜੇ ਉਹਨਾਂ ਨੂੰ ਵੱਧ ਵੀ ਕੁਝ ਦੇਣਾ ਪੈ ਸਕਦਾ ਹੈ ਤਾਂ ਦੇਣਾ ਚਾਹੀਦਾ ਹੈ। ਤਾਂ ਬੀਜੇਪੀ ਔਰ ਅਕਾਲੀ ਦਲ ਦਾ ਹੁਣ ਕੀ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ, ਕਿਉਂਕਿ ਸੰਯੁਕਤ ਨੇ ਤਾਂ ਘਰ ਵਾਪਸੀ ਕਰ ਲਿੱਤੀ ਹੈ, ਅਕਾਲੀ ਦਲ ਦੇ ਵਿੱਚ ਵਾਪਸ ਆ ਚੁੱਕੇ ਨੇ, ਪਰ ਅਕਾਲੀ ਦਲ ਔਰ ਭਾਜਪਾ ਦਾ ਕੀ ਗੱਠਜੋੜ ਹੁੰਦਾ ਹੈ, ਇਸ ਦੇ ਉੱਤੇ ਨਜ਼ਰਾਂ ਸਭ ਦੀਆਂ ਬਣੀਆਂ ਰਹਿਣਗੀਆਂ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.